ਕੀ ਇੱਕ ਅਜਿਹੀ ਦੁਨੀਆ ਦੀ ਕਲਪਨਾ ਕੀਤੀ ਜਾ ਸਕਦੀ ਹੈ ਜਿੱਥੇ ਜੰਗਾਂ ਹੋਣ ਹੀ ਨਾ? ਇਹ ਸੁਣਨ ਨੂੰ ਇੱਕ ਸੁਪਨੇ ਵਰਗਾ ਲੱਗਦਾ ਹੈ, ਹੈ ਨਾ? ਪਰ ਜੇ ਇਸ ਨੂੰ ਹਕੀਕਤ ਬਣਾਉਣ ਲਈ ਇੱਕ ਪੂਰਾ ਖਾਕਾ ਮੌਜੂਦ ਹੋਵੇ ਤਾਂ? ਅੱਜ ਆਪਾਂ ਇੱਕ ਅਜਿਹੇ ਹੀ ਵੱਡੇ ਪ੍ਰਸਤਾਵ ਦੀ ਗੱਲ ਕਰਾਂਗੇ ਜਿਸ ਦਾ ਮਕਸਦ ਵਿਸ਼ਵ ਸ਼ਾਂਤੀ ਨੂੰ ਇੱਕ ਸੱਚਾਈ ਬਣਾਉਣਾ ਹੈ।
ਦੇਖੋ, ਇਹ ਪ੍ਰਸਤਾਵ ਇੱਕ ਬਹੁਤ ਹੀ ਨਾਜ਼ੁਕ ਸਮੇਂ ਤੇ ਸਾਹਮਣੇ ਆਇਆ ਹੈ। ਸਰੋਤ ਦਸਤਾਵੇਜ਼ ਇਸ ਗੱਲ ਤੇ ਜ਼ੋਰ ਦਿੰਦੇ ਹਨ ਕਿ ਤੀਜੇ ਵਿਸ਼ਵ ਯੁੱਧ ਦਾ ਖਤਰਾ ਸੱਚਮੁੱਚ ਸਾਡੇ ਸਿਰ ਤੇ ਮੰਡਰਾ ਰਿਹਾ ਹੈ ਔਰ ਇਸੇ ਕਰਕੇ ਮਨੁੱਖੀ ਸੱਭਿਅਤਾ ਅੱਜ ਇੱਕ ਬਹੁਤ ਅਹਿਮ ਮੋੜ ਤੇ ਖੜ੍ਹੀ ਹੈ। ਇਹ ਸਿਰਫ ਇੱਕ ਡਰ ਨਹੀਂ, ਬਲਕਿ ਇਹੀ ਉਹ ਚੰਗਿਆੜੀ ਹੈ ਜਿਸ ਨੇ ਇਸ ਪੂਰੇ ਪ੍ਰਸਤਾਵ ਨੂੰ ਜਨਮ ਦਿੱਤਾ ਹੈ।
ਤਾਂ ਫਿਰ ਇਸ ਵੱਡੇ ਵਿਚਾਰ ਨੂੰ ਚੰਗੀ ਤਰ੍ਹਾਂ ਸਮਝਣ ਲਈ ਆਪਾਂ ਇਸ ਨੂੰ ਪੰਜ ਹਿੱਸਿਆਂ ਵਿੱਚ ਵੇਖਾਂਗੇ। ਪਹਿਲਾਂ ਆਪਾਂ ਜਾਣਾਂਗੇ ਕਿ ਇਹ ਪ੍ਰਸਤਾਵ ਅਸਲ ਵਿੱਚ ਹੈ ਕੀ। ਫਿਰ ਇਸ ਦੇ ਸਭ ਤੋਂ ਅਹਿਮ ਹਿੱਸੇ ਯਾਨੀ ਯੂਨਾਈਟਿਡ ਮਾਸਟਰਜ਼ ਨੂੰ ਸਮਝਾਂਗੇ। ਉਸ ਤੋਂ ਬਾਅਦ ਇਸ ਦੀ ਬਣਤਰ, ਇਸ ਨੂੰ ਲਾਗੂ ਕਰਨ ਦੀ ਯੋਜਨਾ ਅਤੇ ਅੰਤ ਵਿੱਚ ਇਸ ਦੇ ਪਿੱਛੇ ਛੁਪੇ ਹੋਏ ਡੂੰਘੇ ਅਧਿਆਤਮਿਕ ਅਰਥਾਂ ਦੀ ਪੜਚੋਲ ਕਰਾਂਗੇ।
ਤਾਂ ਚਲੋ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਇਹ ਸਮਝਦੇ ਹਾਂ ਕਿ ਇਹ ਪ੍ਰਸਤਾਵ ਕਿਹੜੀ ਵੱਡੀ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਖਿਰ ਉਹ ਕਿਹੜੀ ਅੱਗ ਹੈ ਜਿਸ ਨੂੰ ਇਹ ਬੁਝਾਉਣਾ ਚਾਹੁੰਦਾ ਹੈ?
ਦੇਖੋ, ਇਹ ਪ੍ਰਸਤਾਵ ਇੱਕ ਨਹੀਂ ਬਲਕਿ ਕਈ ਵੱਡੀਆਂ ਚੁਣੌਤੀਆਂ ਵੱਲ ਇਸ਼ਾਰਾ ਕਰਦਾ ਹੈ। ਵੱਡੀਆਂ ਤਾਕਤਾਂ ਵਿਚਕਾਰ ਵੱਧਦੀ ਦੁਸ਼ਮਣੀ, ਵੱਡੇ ਪੱਧਰ ਤੇ ਤਬਾਹੀ ਮਚਾਉਣ ਵਾਲੇ ਹਥਿਆਰਾਂ ਤੋਂ ਪੈਦਾ ਹੋਇਆ ਖਤਰਾ ਅਤੇ ਵਾਤਾਵਰਣ ਦਾ ਗੰਭੀਰ ਸੰਕਟ। ਇਹ ਉਹ ਮੁੱਦੇ ਹਨ ਜੋ ਸਿਰਫ ਛੋਟੇ-ਮੋਟੇ ਸੁਧਾਰ ਨਹੀਂ, ਬਲਕਿ ਸੋਚ ਦੇ ਪੂਰੇ ਢੰਗ ਨੂੰ ਬਦਲਣ ਦੀ ਮੰਗ ਕਰਦੇ ਨੇ।
ਅਤੇ ਇਸ ਦੇ ਟੀਚੇ ਦੀ ਵਿਸ਼ਾਲਤਾ ਬਾਰੇ ਸੋਚੋ। ਗੱਲ ਕਿਸੇ ਇੱਕ ਦੇਸ਼ ਜਾਂ ਇਲਾਕੇ ਦੀ ਨਹੀਂ ਹੋ ਰਹੀ। ਇਹ ਧਰਤੀ ਤੇ ਵਸਦੇ ਹਰ ਇੱਕ ਇਨਸਾਨ, ਪੂਰੇ ਅੱਠ ਪੁਆਇੰਟ ਦੋ ਅਰਬ ਲੋਕਾਂ ਦੀ ਸ਼ਾਂਤੀ ਅਤੇ ਸੁਰੱਖਿਆ ਲਈ ਇੱਕ ਢਾਂਚਾ ਤਿਆਰ ਕਰਨ ਦੀ ਗੱਲ ਕਰਦਾ ਹੈ। ਇਸ ਤੋਂ ਇਸ ਦੇ ਮਕਸਦ ਦੇ ਵੱਡੇ ਪੈਮਾਨੇ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਇਸ ਪੂਰੇ ਪ੍ਰਸਤਾਵ ਦੀ ਨੀਂਹ ਹੈ U B U M U D ਦਾ ਸਿਧਾਂਤ। U B ਯਾਨੀ ਯੂਨੀਵਰਸਲ ਬ੍ਰਦਰਹੁੱਡ, ਮਤਲਬ ਵਿਸ਼ਵਵਿਆਪੀ ਭਾਈਚਾਰਾ, ਅਤੇ U D ਯਾਨੀ ਯੂਨੀਵਰਸਲ ਡਿਸਆਰਮੈਂਟ, ਮਤਲਬ ਸਾਰੇ ਹਥਿਆਰਾਂ ਦਾ ਖਾਤਮਾ। ਪਰ ਸਵਾਲ ਇਹ ਹੈ ਕਿ ਇਹਨਾਂ ਦੋਵਾਂ ਮੰਜ਼ਿਲਾਂ ਤੱਕ ਪਹੁੰਚਿਆ ਕਿਵੇਂ ਜਾਵੇ? ਖੈਰ, ਉਸੇ ਲਈ ਹੈ ਵਿਚਕਾਰਲਾ ਤੱਤ U M ਯਾਨੀ ਯੂਨਾਈਟਿਡ ਮਾਸਟਰਸ। ਇਸ ਨੂੰ ਇੰਜ ਸਮਝੋ ਕਿ U B ਤੇ U D ਮੰਜ਼ਿਲਾਂ ਨੇ ਤੇ U M ਉਹ ਇੰਜਨ ਹੈ ਜਿਸ ਨੇ ਸਾਨੂੰ ਉੱਥੇ ਲੈ ਕੇ ਜਾਣਾ ਹੈ।
ਚਲੋ ਹੁਣ ਆਪਾਂ ਇਸ ਪ੍ਰਸਤਾਵ ਦੇ ਸਭ ਤੋਂ ਦਿਲਚਸਪ ਤੇ ਕਹਿ ਲਓ ਸਭ ਤੋਂ ਨਵੇਂ ਹਿੱਸੇ ਤੇ ਧਿਆਨ ਦਿੰਦੇ ਹਾਂ, ਇਹ ਯੂਨਾਈਟਿਡ ਮਾਸਟਰਸ ਦਾ ਆਈਡੀਆ।
ਤਾਂ ਇਹ ਯੂਨਾਈਟਿਡ ਮਾਸਟਰਸ ਹੈ ਕੀ? ਇਸ ਨੂੰ ਦੁਨੀਆ ਦਾ ਇੱਕ ਉੱਚਾ ਅਧਿਆਤਮਿਕ ਸਦਨ ਕਿਹਾ ਗਿਆ ਹੈ। ਮਤਲਬ ਇੱਕ ਐਸੀ ਸੰਸਥਾ ਜੋ ਰਾਜਨੀਤੀ ਤੋਂ ਉੱਪਰ ਹੋਵੇ, ਜਿਸ ਦਾ ਕੰਮ ਸਿਰਫ ਨੈਤਿਕ ਅਤੇ ਮਾਨਵਤਾਵਾਦੀ ਹੋਵੇ ਤੇ ਉਹ ਦੁਨਿਆਵੀ ਰਾਜਨੀਤੀ ਨੂੰ ਇੱਕ ਸਹੀ ਦਿਸ਼ਾ ਦੇਵੇ।
ਇੱਥੇ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਯੂ ਐਨ ਦਾ ਮਕਸਦ ਯੂ ਐਨ ਦੀ ਥਾਂ ਲੈਣਾ ਬਿਲਕੁਲ ਨਹੀਂ, ਸਗੋਂ ਉਸ ਦੇ ਨਾਲ ਇੱਕ ਸਾਂਝੇਦਾਰੀ ਵਿੱਚ ਕੰਮ ਕਰਨਾ ਹੈ। ਇਸ ਨੂੰ ਸਮਝਾਉਣ ਲਈ ਇੱਕ ਬਹੁਤ ਖੂਬਸੂਰਤ ਉਦਾਹਰਣ ਦਿੱਤੀ ਗਈ ਹੈ, ਸ਼ਿਵ ਅਤੇ ਸ਼ਕਤੀ ਦੀ। ਜਿੱਥੇ ਯੂ ਐਨ ਹੈ ਸ਼ਕਤੀ, ਯਾਨੀ ਕਿ ਦੁਨਿਆਵੀ ਤਾਕਤ, ਉੱਥੇ ਹੀ ਯੂ ਐਨ ਸ਼ਿਵ ਹੋਵੇਗਾ, ਯਾਨੀ ਉਹ ਚੇਤਨਾ, ਉਹ ਸਿਧਾਂਤ ਜੋ ਉਸ ਤਾਕਤ ਨੂੰ ਸਹੀ ਰਾਹ ਦਿਖਾਵੇਗਾ।
ਤਾਂ ਸਵਾਲ ਇਹ ਉੱਠਦਾ ਹੈ ਕਿ ਇਹ ਅਧਿਆਤਮਿਕ ਸਦਨ ਕੰਮ ਕਿਵੇਂ ਕਰੇਗਾ? ਖੈਰ, ਇਸ ਦਾ ਪੂਰਾ ਇੱਕ ਢਾਂਚਾ ਤਿਆਰ ਕੀਤਾ ਗਿਆ ਹੈ, ਜਿਸ ਦੇ ਨੌ ਵੱਖਰੇ ਵੱਖਰੇ ਅੰਗ ਜਾਂ ਕਹਿ ਲਓ ਵਿਭਾਗ ਹਨ।
ਇਹ ਨੇ ਉਹ ਨੌ ਪ੍ਰਸਤਾਵਿਤ ਅੰਗ। ਇਹਨਾਂ ਦੀ ਰੇਂਜ ਦੇਖੋ ਜ਼ਰਾ। ਇੱਕ ਪਾਸੇ ਯੂਐਨ ਪ੍ਰਾਰਥਨਾ ਕਾਉਂਸਲ ਵਰਗੀ ਪੂਰੀ ਤਰ੍ਹਾਂ ਅਧਿਆਤਮਿਕ ਸੰਸਥਾ ਹੈ ਤੇ ਦੂਜੇ ਪਾਸੇ ਯੂਨੀਵਰਸਲ ਗਲੋਬਲ ਵਾਰਮਿੰਗ ਸੋਲੂਸ਼ਨ ਵਰਗਾ ਬਿਲਕੁਲ ਪ੍ਰੈਕਟੀਕਲ ਵਿਭਾਗ। ਮਤਲਬ ਹਰ ਅੰਗ ਦਾ ਮਕਸਦ ਦੁਨੀਆ ਦੀ ਭਲਾਈ ਦੇ ਕਿਸੇ ਖਾਸ ਪਹਿਲੂ ਤੇ ਕੰਮ ਕਰਨਾ ਹੈ।
ਦੇਖੋ, ਕੋਈ ਵੀ ਵੱਡਾ ਵਿਚਾਰ ਉਦੋਂ ਤੱਕ ਸਿਰਫ ਇੱਕ ਸੁਪਨਾ ਹੀ ਰਹਿੰਦਾ ਹੈ ਜਦੋਂ ਤੱਕ ਉਸ ਨੂੰ ਜ਼ਮੀਨ ਤੇ ਉਤਾਰਨ ਦਾ ਕੋਈ ਪਲਾਨ ਨਾ ਹੋਵੇ। ਇਸੇ ਲਈ ਇਹ ਪ੍ਰਸਤਾਵ ਨੌਂ ਡੀ ਯੂਨੀਵਰਸਲ ਅਪੀਲ ਦੇ ਨਾਂ ਨਾਲ ਇੱਕ ਠੋਸ ਐਕਸ਼ਨ ਪਲਾਨ ਵੀ ਦਿੰਦਾ ਹੈ, ਜੋ ਸਿੱਧਾ ਦੁਨੀਆ ਦੇ ਲੀਡਰਾਂ ਲਈ ਹੈ।
ਇਹ ਉਹ ਨੌ ਕਦਮ ਨੇ ਜੋ ਸਿੱਧੇ ਤੌਰ ਤੇ ਯੂਐਨ ਅਤੇ ਉਸ ਦੇ ਮੈਂਬਰ ਦੇਸ਼ਾਂ ਨੂੰ ਕਰਨ ਲਈ ਕਿਹਾ ਗਿਆ ਹੈ। ਇਸ ਵਿੱਚ ਵੱਡੇ ਹਥਿਆਰਾਂ ਤੇ ਗਲੋਬਲ ਐਮਰਜੈਂਸੀ ਲਾਉਣ ਤੋਂ ਲੈ ਕੇ ਝੰਡਿਆਂ ਤੇ ਏਕਤਾ ਦਾ ਇੱਕ ਸਾਂਝਾ ਚਿੰਨ੍ਹ ਅਪਣਾਉਣ, ਸਕੂਲਾਂ, ਕਾਲਜਾਂ ਦੇ ਸਿਲੇਬਸ ਵਿੱਚ U B, U M, U G D ਦੇ ਸਿਧਾਂਤਾਂ ਨੂੰ ਸ਼ਾਮਿਲ ਕਰਨ ਤੇ ਆਖਿਰ ਵਿੱਚ ਸਾਰੇ ਵੱਡੇ ਘਾਤਕ ਹਥਿਆਰਾਂ ਨੂੰ ਪੂਰੀ ਤਰ੍ਹਾਂ ਖਤਮ ਕਰਨ ਦਾ ਵਾਅਦਾ ਸ਼ਾਮਿਲ ਹੈ। ਇਹ ਇੱਕ ਪੂਰਾ ਰੋਡ ਮੈਪ ਹੈ, ਸਿਰਫ ਗੱਲਾਂ ਨਹੀਂ।
ਅਤੇ ਇਹ ਸਿਰਫ ਖਿਆਲੀ ਪੁਲਾਓ ਨਹੀਂ ਹੈ, ਇਸ ਦੇ ਲਈ ਇੱਕ ਪੱਕੀ ਟਾਈਮਲਾਈਨ ਵੀ ਦਿੱਤੀ ਗਈ ਹੈ। ਪਲਾਨ ਇਹ ਹੈ ਕਿ ਸਤੰਬਰ ਦੋ ਹਜ਼ਾਰ ਪੱਚੀ ਵਿੱਚ ਯੂਐਨ ਜਨਰਲ ਅਸੈਂਬਲੀ ਵਿੱਚ ਇਸ ਤੇ ਚਰਚਾ ਹੋਵੇ, ਫਿਰ ਸਤਾਈ ਜੂਨ ਦੋ ਹਜ਼ਾਰ ਸਤਾਈ ਤੱਕ ਇਸ ਪੂਰੇ ਢਾਂਚੇ ਨੂੰ ਰਸਮੀ ਮਾਨਤਾ ਮਿਲ ਜਾਵੇ ਅਤੇ ਜਿੱਥੋਂ ਤੱਕ ਵੱਡੇ ਹਥਿਆਰਾਂ ਨੂੰ ਖਤਮ ਕਰਨ ਦੀ ਗੱਲ ਹੈ, ਉਸ ਲਈ ਦੋ ਹਜ਼ਾਰ ਸਤਾਈ ਤੋਂ ਲੈ ਕੇ ਦੋ ਹਜ਼ਾਰ ਚੌਂਤੀ ਤੱਕ ਦਾ ਟਾਰਗੇਟ ਰੱਖਿਆ ਗਿਆ ਹੈ।
ਪਰ ਇਹ ਪੂਰਾ ਪ੍ਰਸਤਾਵ ਸਿਰਫ ਰਾਜਨੀਤੀ ਜਾਂ ਟਾਈਮਲਾਈਨਾਂ ਬਾਰੇ ਹੀ ਨਹੀਂ ਹੈ। ਇਸ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਇਹ ਅਧਿਆਤਮ ਅਤੇ ਇੱਥੋਂ ਤੱਕ ਕਿ ਅੰਕ ਵਿਗਿਆਨ ਨਾਲ ਵੀ ਜੁੜਿਆ ਹੋਇਆ ਹੈ।
ਜਿਵੇਂ ਕਿ ਇਸ ਨੂੰ ਪੇਸ਼ ਕਰਨ ਦੀ ਤਾਰੀਖ ਨੌ ਸਤੰਬਰ ਦੋ ਹਜ਼ਾਰ ਪੱਚੀ। ਇਹ ਤਾਰੀਖ ਐਵੇਂ ਹੀ ਨਹੀਂ ਚੁਣੀ ਗਈ, ਇਸ ਦੇ ਪਿੱਛੇ ਅੰਕ ਵਿਗਿਆਨ ਹੈ। ਦੇਖੋ, ਨੌ ਤਰੀਕ, ਨੌਵਾਂ ਮਹੀਨਾ ਅਤੇ ਸਾਲ ਦੋ ਹਜ਼ਾਰ ਪੱਚੀ ਦਾ ਜੋੜ ਵੀ ਨੌ ਬਣਦਾ ਹੈ। ਦੋ ਪਲੱਸ ਜ਼ੀਰੋ ਪਲੱਸ ਦੋ ਪਲੱਸ ਪੰਜ ਬਰਾਬਰ ਨੌ। ਤਾਂ ਇਹ ਬਣ ਗਿਆ ਨੌ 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 ਅਤੇ ਅੰਕ ਨੌ ਨੂੰ ਸੰਪੂਰਨਤਾ, ਗਿਆਨ ਅਤੇ ਇੱਕ ਨਵੀਂ ਸ਼ੁਰੂਆਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ।
ਅਤੇ ਇਹੀ ਗੱਲ ਸਾਨੂੰ ਇਸ ਪ੍ਰਸਤਾਵ ਦੇ ਪਿੱਛੇ ਦੀ ਸੋਚ ਤੇ ਲੈ ਕੇ ਆਉਂਦੀ ਹੈ। ਇਸ ਨੂੰ ਸਿਰਫ ਇੱਕ ਪ੍ਰਸਤਾਵ ਨਹੀਂ, ਬਲਕਿ ਕੁਦਰਤ ਦਾ ਇੱਕ ਨਿਰਦੇਸ਼ ਕਿਹਾ ਗਿਆ ਹੈ। ਇਹ ਲਾਈਨ ਦੱਸਦੀ ਹੈ ਕਿ ਇਸ ਨੂੰ ਬਣਾਉਣ ਵਾਲੇ ਇਸ ਨੂੰ ਸਿਰਫ ਇੱਕ ਪਾਲਿਸੀ ਪੇਪਰ ਨਹੀਂ, ਸਗੋਂ ਮਨੁੱਖਤਾ ਦੇ ਵਿਕਾਸ ਦਾ ਇੱਕ ਜ਼ਰੂਰੀ ਤੇ ਕੁਦਰਤੀ ਅਗਲਾ ਕਦਮ ਮੰਨਦੇ ਨੇ।
ਅਤੇ ਇਹੀ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਲਿਆ ਕੇ ਛੱਡਦਾ ਹੈ। ਇਹ ਪ੍ਰਸਤਾਵ ਖੁਦ ਨੂੰ ਇੱਕ ਯੂਨੀਵਰਸਲ ਮੈਂਡੇਟ ਜਾਂ ਵਿਸ਼ਵਵਿਆਪੀ ਆਦੇਸ਼ ਕਹਿੰਦਾ ਹੈ। ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਆਖਿਰ ਕਿਸੇ ਇੱਕ ਵਿਚਾਰ ਨੂੰ, ਇੱਕ ਆਈਡੀਆ ਨੂੰ ਇੰਨਾ ਵੱਡਾ ਦਰਜਾ ਹਾਸਲ ਕਰਨ ਲਈ ਕੀ ਕੀ ਚਾਹੀਦਾ ਹੁੰਦਾ ਹੈ? ਇਸੇ ਸਵਾਲ ਦੇ ਨਾਲ ਅੱਜ ਦੀ ਇਹ ਪੜਚੋਲ ਇੱਥੇ ਹੀ ਖਤਮ ਕਰਦੇ ਹਾਂ।